ਕੀਤੀ ਜਣੇ ਤੇਜਦਾਰ ਹਥਿਆਰ ਕੋਈ ਡਾਟ ਕੋਈ ਡੰਡੇ ਲੈ ਕੇ ਇੱਥੇ ਆ ਕੇ ਗਾਲਾ ਗਲੋਚ ਕੱਢਣ ਲੱਪੇ ਵੇ ਆਪਾਂ ਅੰਦਰ ਬੈਠੇ ਸੀ ਅੰਦਰੋਂ ਜਦੋਂ ਮੈਂ ਬਾਹਰ ਨਿਕਲੇ ਤਾਂ ਬੜੀਆਂ ਗੰਦੀਆਂ ਅਪਸ਼ਬਦ ਗਾਲਾਂ ਕੱਢਦੇ ਪਏ ਸੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਾਹਤੋਂ ਇੱਥੇ ਗਾਲਾਂ ਕੱਢਦੇ ਹੋ ਕਹਿੰਦੇ ਸਾਨੂੰ ਕੋਈ ਨਹੀਂ ਰੋਕ ਸਕਦਾ ਅਸੀਂ ਐਸਚੋ ਸਾਹਿਬ ਦੀ ਉਹਨਾਂ ਨੂੰ ਧਮਕੀ ਵੀ ਦਿੱਤੀ ਥਾਣੇ ਪ੍ਰਸ਼ਾਸਨ ਦੀ ਧਮਕੀ ਵੀ ਦਿੱਤੀ ਉਹ ਕਹਿੰਦੇ ਸਾਨੂੰ ਕੋਈ ਕੁਝ ਨਹੀਂ ਕਰ ਸਕਦਾ ਤੁਸੀਂ ਜਿੱਥੇ ਕਰਨਾ ਜੋ ਕਰਨਾ ਕਰ ਲਓ ਥੋੜਾ ਜਿਆਦਾ ਵੀ ਇੱਥੋਂ ਚਲੇ ਜਾਓ ਵੀ ਮਾਰਕੀਟ ਦਾ ਮਾਹੌਲ ਖਰਾਬ ਹੁੰਦਾ ਪਰ ਉਹ ਬੰਦੇ ਕਾਫੀ ਜ਼ ਉਹਦੀ ਹਥਿਆਰ ਫੜੇ ਹੋਏ ਜਦੋਂ ਉਹਨਾਂ ਨੇ ਜੀ ਤਕਰੀਬਨ 4:30 5 ਵਜੇ ਦੇ ਟਾਈਮ ਦੇ ਵਿੱਚ ਵਿੱਚ ਕੋਈ 25 30 ਜਣੇ ਤੇਜਦਾਰ ਹਥਿਆਰ ਕੋਈ ਡਾਟ ਕੋਈ ਡੰਡੇ ਲੈ ਕੇ ਇੱਥੇ ਆ ਕੇ ਗਾਲਾਂ ਗਲੋਚ ਕੱਢਣ ਲੱਪੇ ਵੇ ਆਪਾਂ ਅੰਦਰ ਬੈਠੇ ਸੀ ਅੰਦਰੋਂ ਜਦੋਂ ਮੈਂ ਬਾਹਰ ਨਿਕਲੇ ਤੇ ਬੜੀਆਂ ਗੰਦੀਆਂ ਅਪਸ਼ਬਦ ਗਾਲਾਂ ਕੱਢਦੇ ਪਏ ਸੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਾਹਤੋਂ ਇੱਥੇ ਗਾਲਾਂ ਕੱਢਦੇ ਹੋ ਕਹਿੰਦੇ ਸਾਨੂੰ ਕੋਈ ਨਹੀਂ ਰੋਕ ਸਕਦਾ ਅਸੀਂ ਐਸਐਚਓ ਸਾਹਿਬ ਦੀ ਉਹਨਾਂ ਨੂੰ ਧਮਕੀ ਵੀ ਦਿੱਤੀ ਥਾਣੇ ਪ੍ਰਸ਼ਾਸਨ ਦੀ ਧਮਕੀ ਵੀ ਦਿੱਤੀ ਉਹ ਕਹਿੰਦੇ ਸਾਨੂੰ ਕੋਈ ਕੁਝ ਨਹੀਂ ਕਰ ਸਕਦਾ ਤੁਸੀਂ ਜਿੱਥੇ ਕਰਨਾ ਜੋ ਕਰਨਾ ਕਰ ਲਵੋ ਤੇ ਅਸੀਂ ਬਹੁਤ ਇਸ ਵੇਲੇ ਸਾਡਾ ਬਜ਼ਾਰ ਇੱਕ ਕੰਡੀ ਏਰੀਏ ਦੇ ਵਿੱਚ ਰਹਿੰਦੇ ਆ ਅਸੀਂ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਰਹਿੰਦੇ ਆ ਅਸੀਂ ਅਪੀਲ ਕਰਦੇ ਆ ਕਿ ਇਦਾਂ ਦੇ ਮਾਹੌਲ ਨੂੰ ਥੋੜਾ ਠੱਲ ਪਾਈ ਜਾਵੇ ਜਿਹੜਾ ਗੁੰਡਾਗਰਦੀ ਰਾਜ ਆਂਦਾ ਪਿਆ ਸਾਡੇ ਏਰੀਏ 'ਚ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਹਰ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹਦੇ 'ਤੇ ਥੋੜੀ ਠੱਲ ਪਾਈ ਜਾਵੇ ਠੀਕ ਹੈ ਜੀ ਹਾਲੇ ਤੱਕ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਦਾ ਫੋਨ ਆਇਆ ਸੀ ਐਚਓਸ ਸਾਹਿਬ ਦੇ ਕਿ ਆਪਾਂ ਬੰਦਾ ਭੇਜਦੇ ਪਏ ਆ ਕਿਸੇ ਸਰਪੰਚ ਸਾਹਿਬ ਦੀ ਇੱਧਰ ਹਾਰਪੁਰ ਵੀ ਸੀ ਹੱਤਿਆ ਹੱਤਿਆ ਹੋ ਗਈ ਸੀ ਉਹਦੇ ਮੁਤਲਕ ਉਧਰ ਡਿਊਟੀਆਂ ਲੱਗੀਆਂ ਸੀ ਇਹ ਹਜੇ ਤੱਕ ਸਰ ਪਹੁੰਚਿਆ ਨਹੀਂ ਫੋਨ ਆਇਆ ਸੀ ਜਰੂਰ ਮੰਗ ਕਰਦੇ ਮੰਗਾ ਸੀ ਇਹੀ ਕਰਦੇ ਸਾਡਾ ਸ਼ਾਂਤ ਮਈ ਕੰਢੀ ਏਰੀਆ ਹੈ ਇਹਦੇ ਵਿੱਚ ਇਦਾਂ ਦਾ ਗੁੰਡਾਗਰਦੀ ਹਥੇਜ਼ਦਾਰ ਹਥਿਆਰ ਵਾਲੇ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਂਦੀ 20 ਤੋਂ 25 ਮੁੰਡੇ ਕੱਲ ਸ਼ਾਮ ਨੂੰ 5 ਵਜੇ ਦੇ ਕਰੀਬ ਕਾਫੀ ਤੇਜ਼ਦਾਰ ਹਥਿਆਰ ਉਹਨਾਂ ਦੇ ਬੋਲ ਡਾਟ ਡੰਡੇ ਕਾਲੀਗ ਨੂੰ ਕੀਤੀ ਇੱਥੇ ਮਾਰਕੀਟ ਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਰੋਕਿਆ ਇਸ ਕਾਰਨ ਕਿਉਂ ਤੁਸੀਂ ਸ਼ੋਰ ਪਿਆ ਕੀਤਾ ਹੋਇਆ ਤਾਂ ਅੱਗੇ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਅਸੀਂ ਕਿਸੇ ਨੂੰ ਨਹੀਂ ਡਰਦੇ ਅਸੀਂ ਆਪਣੀ ਮਰਜ਼ੀ ਨਾਲ ਜੋ ਵੀ ਇੱਥੇ ਡਾਕਟਰ ਉਹਨਾਂ ਨੇ ਦੋ ਚਾਰ ਬਰੀ ਉਹਨਾਂ ਨੂੰ ਡਰਾਉਣ ਤੇ ਭਾਵੇਂ ਥੋੜਾ ਜਿਹਾ ਵੀ ਇੱਥੋਂ ਚਲੇ ਜਾਓ ਵੀ ਮਾਰਕੀਟ ਦਾ ਮਾਹੌਲ ਖਰਾਬ ਹੁੰਦਾ ਪਰ ਉਹ ਬੰਦੇ ਕਾਫੀ ਜ਼ਿਆਦਾ ਐਸੀ ਕਿ ਅਸੀਂ ਵੀ ਡਰਦੇ ਸੀ ਕਿ ਸ਼ਾਇਦ ਸਾਡੇ ਤੇ ਕੋਈ ਨਾ ਹਮਲਾ ਕਰ ਦੇਵੇ ਕਿਉਂਕਿ ਹਥਿਆਰ ਫੜੇ ਹੋਏ ਸਨ ਉਹਨਾਂ ਨੇ ਤੋਂ ਸਾਡੀ ਪ੍ਰਸ਼ਾਸਨ ਅੱਗੇ ਮੰਗੇ ਵੀ ਇਹ ਜੇ ਸ਼ਰਾਰਤੀ ਅੰਸਰਾਂ ਨੂੰ ਕਬੂ ਕੀਤਾ ਜਾਏ ਉਹਨਾਂ ਦੀ ਪਛਾਣ ਕੀਤੀ ਜਾਏ ਤਾਂ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਨੂੰ